ਬਹੁਤ ਧੰਨਵਾਦ ਭੁਪਿੰਦਰ ਜੀ।
ਰਾਣਾ ਜੀ, ਗਾਣਾ ਤੁਸੀਂ ਸੁਣ ਲਿਆ ਹੋਣਾ ਹੈ ਨਾ, ਤੁਹਾਨੂੰ ਵੀ ਭੇਜਿਆ ਸੀ ਤੇ ਦੋ ਲਾਈਨਾਂ ਸ਼ੇਅਰ ਕੀਤੀਆਂ।
ਜੀ ਬਿਲਕੁਲ
ਇੱਕ ਉਹ ਰਾਜ ਦੀ ਗੱਲਬਾਤ ਹੋ ਰਹੀ ਆ ਤੇ ਇੱਕ ਹੁਣ ਜਿੰਨੀਆਂ ਸਰਕਾਰਾਂ ਦੇ ਰਾਜ ਰਹਿ ਲਏ, ਅਕਾਲੀਆਂ ਦੇ, ਕਾਂਗਰਸ ਦੇ, ਅਕਾਲੀ ਬੀਜੇਪੀ ਮਿਕਸ ਰਹਿ ਲਿਆ, ਹਾਂਜੀ, ਤੇ ਹੁਣ ਆਮ ਆਦਮੀ ਪਾਰਟੀ ਦਾ ਰਾਜ ਆ। ਜ਼ਮੀਨ ਅਸਮਾਨ ਦਾ ਫਰਕ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਨਾਲ।
ਬਿਲਕੁਲ ਭੁਪਿੰਦਰ, ਇੱਕ ਚੰਗੀ ਕੋਸ਼ਿਸ਼ ਵੀ ਹੈ ਕਿ ਸਾਨੂੰ ਪਤਾ ਤਾਂ ਲੱਗੇ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਸੀਗੇ ਉਹਨਾਂ ਦਾ ਰਾਜ ਕੀ ਸੀ। ਜੇ ਉਹਨਾਂ ਦਾ ਰਾਜ ਪਤਾ ਹੋਵੇਗਾ ਤਾਂ ਹੀ ਤੁਸੀਂ ਕੰਪੈਰੀਜ਼ਨ ਕਰ ਸਕੋਗੇ ਇਸ ਰਾਜ ਦੇ ਨਾਲ ਕਿ ਇਹ ਰਾਜ ਦੇ ਵਿੱਚ ਕੀ ਹੋ ਰਿਹਾ ਤੇ ਉਸ ਰਾਜ ਦੇ ਵਿੱਚ ਕਿਵੇਂ ਦੀ ਵਿਵਸਥਾ ਸੀ, ਕਿਵੇਂ ਧਰਮਾਂ ਨੂੰ ਸਤਿਕਾਰ ਸੀ, ਕੀ ਕੁਝ ਸੀਗਾ।
ਜੀ
ਤਾਂ ਹੁਣ ਜਦੋਂ ਧਰਮਾਂ ਦੀ ਗੱਲ ਹੁੰਦੀ ਹੈ ਫਿਰ ਨਾਲ ਹੀ ਪਾਵਨ ਸਰੂਪਾਂ ਦੀ ਗੱਲ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਹੁੰਦੀ ਹੈ। ਅੱਜ ਹੁਣ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀਗਾ, ਕੁਝ ਦਿਨਾਂ ਤੋਂ ਚੱਲ ਰਿਹਾ ਹੈ, ਤੇ ਪਹਿਲਾਂ ਤਾਂ ਇਹ ਕਹਿੰਦੇ ਸੀਗੇ ਕਿ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਬਿੱਲ ਲੈ ਕੇ ਆਉਣਾ, ਫਿਰ ਉਹ 2 ਦਿਨ ਇਸੇ ਤਰ੍ਹਾਂ ਨਿਕਲ ਗਏ ਕਿਉਂਕਿ ਕੁਝ ਤਿਆਰ ਹੀ ਨਹੀਂ ਸੀਗਾ।
ਜੀ
ਫਿਰ ਹੁਣ ਜਲਦਬਾਜ਼ੀ ਦੇ ਵਿੱਚ ਅੱਜ ਬਿੱਲ ਜਿਹੜਾ ਇੱਕ ਪੇਸ਼ ਕੀਤਾ ਗਿਆ, ਤੇ ਜਦੋਂ ਹੁਣ ਬਿੱਲ ਦਾ ਖਰੜਾ ਆਇਆ, ਉਹੀ ਪੁਰਾਣਾ ਜਿਹੜਾ ਬਿੱਲ ਹੈਗਾ, ਕਿਉਂਕਿ ਦੇਖੋ ਗੱਲ ਨੀਅਤ ਦੀ ਹੁੰਦੀ ਹੈਗੀ ਹੈ ਤੇ ਨੀਤੀ ਜਿਹੜੀ ਹੈ ਉਹ ਚਾਹੇ ਬਣਾ ਵੀ ਦਿੱਤੀ ਜਾਵੇ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਬਿੱਲ ਅਜਿਹਾ ਹੀ ਲਿਆਂਦਾ ਗਿਆ, ਅਕਾਲੀ ਬੀਜੇਪੀ ਸਰਕਾਰ ਵੇਲੇ ਵੀ ਬਿੱਲ ਲਿਆਂਦਾ ਗਿਆ, ਚੰਨੀ ਸਰਕਾਰ ਵੇਲੇ ਵੀ ਬਿੱਲ ਲਿਆਂਦਾ ਗਿਆ ਕਿ ਜੀ ਅਸੀਂ ਸਜ਼ਾ ਦੇਵਾਂਗੇ ਸਖਤ ਤੋਂ ਸਖਤ। ਕਿਉਂਕਿ ਦੇਖੋ ਕੋਈ ਵੀ ਵਿਧਾਨ ਸਭਾ ਆਪਣੇ ਲੈਵਲ ਤੇ ਬਿੱਲ ਭਾਵੇਂ ਪਾਸ ਕਰ ਵੀ ਦੇਵੇ, ਉਹਨੂੰ ਫੇਰ ਗਵਰਨਰ ਕੋਲੇ ਭੇਜਣਾ ਪੈਂਦਾ ਹੈ, ਗਵਰਨਰ ਫੇਰ ਉਸ ਨੂੰ ਰਾਸ਼ਟਰਪਤੀ ਕੋਲੇ ਭੇਜਦਾ। ਤੇ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਗਵਰਨਰ ਕੋਲ ਹੀ ਜਾਂ ਤਾਂ ਵਾਪਸ ਆ ਜਾਂਦੀਆਂ ਜਾਂ ਫਿਰ ਗਵਰਨਰ ਰਾਸ਼ਟਰਪਤੀ ਨੂੰ ਭੇਜਦਾ, ਉੱਥੋਂ ਮੋਹਰ ਨਹੀਂ ਲੱਗਦੀ ਹੈਗੀ। ਤੇ ਇਹ ਜਿਹੜਾ ਮਸਲਾ ਹੈ, ਕਿਉਂਕਿ ਦੇਖੋ 2015 ਤੋਂ ਜਦੋਂ ਅਕਾਲੀ ਦਲ ਦੀ ਬੀਜੇਪੀ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਬੁਰਜ ਜਵਾਹਰ ਕੇ ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਲੀਰੋ ਲੀਰ ਕਰ ਦਿੱਤਾ ਗਿਆ, ਫਿਰ ਕਿਹਾ ਕਿ ਤੁਹਾਡਾ ਗੁਰੂ ਅਸੀਂ ਚੁੱਕ ਲਿਆ, ਪੋਸਟਰ ਲੱਗ ਗਏ, ਕਿਸ ਹਾਲਾਤ ਤੱਕ ਗੱਲ ਪਹੁੰਚ ਗਈ।
ਜੀ
ਫਿਰ ਉਸ ਤੋਂ ਬਾਅਦ ਸਰਕਾਰਾਂ ਬਣ ਗਈਆਂ ਬੇਅਦਬੀ ਦੇ ਮੁੱਦੇ ਤੇ, ਫਿਰ ਇੱਕ ਹੋਰ ਸਰਕਾਰ ਬੇਅਦਬੀ ਦੇ ਮੁੱਦੇ ਤੇ ਬਣ ਗਈ ਕਿ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਤਾਂ ਬੇਅਦਬੀ ਤੇ ਇਨਸਾਫ ਦੇ ਦੇਵਾਂਗੇ। ਉਹਨੂੰ ਵੀ 3.5 ਸਾਲ ਗੁਜ਼ਰ ਗਏ, ਉਹ ਵੀ ਅੱਜ ਹੁਣ ਇੱਕ ਬਿੱਲ ਲੈ ਕੇ ਆਈ ਹੈ ਤੇ ਉਹ ਬਿੱਲ ਹੁਣ ਚਰਚਾ ਕੱਲ੍ਹ ਨੂੰ ਹੋਣੀ ਹੈ। ਉਹਦੇ ਵਿੱਚ ਮੈਂ ਤੁਹਾਨੂੰ, ਕਿਉਂਕਿ ਮੈਂ ਪੜ੍ਹਿਆ ਹਜੇ ਖਰੜਾ ਹੋਣੀ, ਉਹਦੇ ਵਿੱਚ ਠੀਕ ਹੈ, ਦੇਖੋ ਕਾਨੂੰਨ ਤਾਂ ਬਣਾਇਆ ਜਾਂਦਾ ਹੈ, ਠੀਕ ਹੈ, ਇੱਕ ਐਕਟ ਜਿਹੜਾ ਹੈ ਮੈਂ ਜਿਵੇਂ ਕਹਿ ਰਿਹਾ ਕਿ ਉਹ ਲਿਆਂਦਾ ਗਿਆ, ਕੱਲ੍ਹ ਨੂੰ ਹੁਣ ਉਹਦੇ ਵਿੱਚ ਜਿਹੜੀ ਹੈ ਉਸ ਤੇ ਚਰਚਾ ਹੋਣੀ ਹੈ, ਚਰਚਾ ਤੋਂ ਬਾਅਦ ਬਿੱਲ ਜਿਹੜਾ ਹੈ ਪਾਸ ਵੀ ਹੋ ਸਕਦਾ।
ਜੀ
ਫਿਰ ਉਹੀ ਤਜਵੀਜ਼ ਹੈ ਕਿ ਗਵਰਨਰ ਨੂੰ, ਗਵਰਨਰ ਤੋਂ ਬਾਅਦ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਤੋਂ ਪਹਿਲਾਂ ਵੀ ਇਹ ਵੀ ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਪਹਿਲਾਂ ਇੱਕ ਸਿਲੈਕਟਡ ਕਮੇਟੀ ਨੂੰ ਭੇਜ ਦਿੱਤਾ ਜਾਵੇ। ਤੇ ਇਸ ਦੇ ਵਿੱਚ ਪ੍ਰੋਵੀਜ਼ਨ ਜਿਹੜੀ ਰੱਖੀ ਹੈ, ਪਹਿਲਾਂ ਤਾਂ ਉਹ ਦੱਸ ਦਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਗੁਟਕਾ ਸਾਹਿਬ, ਪੋਥੀਆਂ ਜਾਂ ਫਿਰ ਸ਼੍ਰੀਮਦ ਭਗਵਤ ਗੀਤਾ, ਕੁਰਾਨ ਸ਼ਰੀਫ, ਪਵਿੱਤਰ ਬਾਈਬਲ, ਸਾਰਿਆਂ ਨੂੰ ਜੇ ਵੀ ਕੋਈ ਵੀ ਇਸ ਮਾਮਲੇ ਦੇ ਵਿੱਚ ਬੇਅਦਬੀ ਕਰੇਗਾ, ਉਹਨੂੰ ਉਮਰ ਕੈਦ ਦੀ ਸਜ਼ਾ ਹੈ ਤੇ 10 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਮਿਨੀਮਮ ਸਜ਼ਾ ਜਿਹੜੀ ਹੈ ਉਹ 10 ਸਾਲ ਹੈ, ਘੱਟੋ ਘੱਟ 10 ਸਾਲ ਤਾਂ ਸਜ਼ਾ ਹੋਏਗੀ ਜੇ ਕੋਈ ਬੇਅਦਬੀ ਕਰੇਗਾ, ਤੇ ਵੱਧ ਤੋਂ ਵੱਧ ਜਿਹੜੀ ਟਿਲ ਡੈਥ, ਪੂਰੀ ਜ਼ਿੰਦਗੀ ਵੀ ਹੋ ਸਕਦੀ ਹੈ। ਜੁਰਮਾਨਾ 10 ਲੱਖ ਦਾ ਹੈਗਾ ਹੈ। ਇਸ ਤੋਂ ਬਿਨਾਂ ਜਿਹੜਾ ਕੋਸ਼ਿਸ਼ ਕਰੇਗਾ, ਭਾਵ ਕਿ ਬੇਅਦਬੀ ਹੋਈ ਨਹੀਂ ਪਰ ਉਹਨੇ ਕੋਸ਼ਿਸ਼ ਕੀਤੀ, ਉਸ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਰੱਖੀ ਗਈ ਹੈ ਕਿ ਉਸ ਨੂੰ ਵੀ 3 ਤੋਂ 5 ਸਾਲ ਦੀ ਸਜ਼ਾ ਹੋ ਸਕਦੀ ਹੈ ਤੇ 3 ਤੋਂ 5 ਲੱਖ ਦਾ ਜੁਰਮਾਨਾ ਹੋ ਸਕਦਾ ਹੈ। ਇਸ ਦੇ ਵਿੱਚ ਇੱਕ ਹੋਰ ਵੀ ਹੈ ਕਿ ਜੇ ਕੋਈ ਸਾਜ਼ਿਸ਼ ਕਰਤਾ ਹੈ, ਭਾਵ ਕਿ ਆਪ ਨਹੀਂ ਕਰਦਾ, ਕਿਸੇ ਤੋਂ ਕਰਾਉਂਦਾ ਹੈ, ਉਸ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੈ। ਤੇ ਇਹ ਐਕਟ ਤਾਂ ਠੀਕ ਹੈ ਕਿ ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਪਰ ਗੱਲ ਤਾਂ ਇਸ ਗੱਲ ਦੀ ਹੈ ਕਿ ਪਹਿਲਾਂ ਇਹ ਕੀ ਕਾਨੂੰਨ ਬਣੇਗਾ, ਜੇ ਕਾਨੂੰਨ ਬਣੇਗਾ ਕੀ ਇਹ ਫੇਅਰ ਤੌਰ ਤੇ ਮਤਲਬ ਠੀਕ ਢੰਗ ਨਾਲ ਲਾਗੂ ਹੋਏਗਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਤਾਂ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੀੜਾਂ ਕੱਢਣ ਲਈ ਹੁੰਦੀਆਂ ਨੇ। ਬਹੁਤ ਜੇਕਰ ਇਨਵੈਸਟੀਗੇਸ਼ਨ ਸਹੀ ਹੋਵੇ ਫਿਰ ਤਾਂ ਕਾਨੂੰਨ ਪਹਿਲਾਂ ਹੀ ਬਥੇਰੇ ਨੇ। ਕਾਨੂੰਨ ਤਾਂ 295 ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਵੀ ਬਥੇਰਾ ਮਤਲਬ ਕਾਰਗਰ ਕਾਨੂੰਨ ਹੈਗਾ। ਗੱਲ ਤਾਂ ਇਸ ਗੱਲ ਦੀ ਹੈ ਕਿ ਉਹ ਇੰਪਲੀਮੈਂਟ ਹੋਇਆ ਕਿ ਨਹੀਂ ਹੋਇਆ, ਉਸ ਦੇ ਅਨੁਸਾਰ ਸਜ਼ਾਵਾਂ ਮਿਲੀਆਂ ਨੇ ਕਿ ਨਹੀਂ ਮਿਲੀਆਂ। ਤੁਸੀਂ ਦੇਖੋ ਕਿ ਸਜ਼ਾ ਤਾਂ ਇੱਕ ਹੋਈ ਹੈ ਜਿਹੜੀ ਪਿੱਛੇ ਕੁਰਾਨ ਸ਼ਰੀਫ ਦੇ ਮਾਮਲੇ ਦੇ ਵਿੱਚ, ਉਹ ਹੋਈ ਹੈ ਆਮ ਆਦਮੀ ਪਾਰਟੀ ਦੇ MLA ਨੂੰ ਜਿਹੜਾ ਉਸ ਵੇਲੇ ਸੀਗਾ, ਜੋ ਮਲੇਰਕੋਟਲਾ ਦੇ ਵਿੱਚ ਬੇਅਦਬੀ ਹੋਈ ਹੈ, ਤੇ ਉਹ ਹਾਲੇ ਜਿਹੜੀ ਆ 2 ਸਾਲ ਦੀ ਸੀਗੀ, ਇਸ ਕਰਕੇ ਉਹਨੂੰ ਜ਼ਮਾਨਤ ਮਿਲ ਗਈ ਹੈ। ਤੇ ਹਾਲੇ ਦੂਜੇ ਕੇਸਾਂ ਦੇ ਵਿੱਚ ਤਾਂ ਕਿਸੇ ਨੂੰ ਸਜ਼ਾ ਵੀ ਨਹੀਂ ਮਿਲੀ ਹੈਗੀ, ਜਿਹੜੇ 2015 ਬਹਿਬਲ ਕਲਾਂ, ਬਰਗਾੜੀ, ਜਵਾਹਰ ਕੇ, ਬੁਰਜ ਜਵਾਹਰ ਕੇ, ਤੇ ਜਿਹੜੇ ਆਫੀਸਰ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਨੇ ਆਪਣੀ ਨੌਕਰੀ ਛੱਡਤੀ ਇਸ ਪਾਰਟੀ ਦੇ ਲਈ, ਜਿਹੜੇ MLA ਬਣੇ, ਉਹਨਾਂ ਨੂੰ 6 ਸਾਲ ਲਈ ਪਾਰਟੀ ਚੋਂ ਸਸਪੈਂਡ ਕਰਤਾ। ਹੁਣ ਇਹਨੂੰ ਕੀ ਸਮਝਿਆ ਜਾਵੇ, ਇਹਨੂੰ ਡਬਲ ਸਟੈਂਡਰਡ ਕਹੀਏ ਜਾਂ ਇਹਨੂੰ ਸਹੀ ਰਾਹ ਕਹੀਏ, ਇਹ ਤਾਂ ਹੁਣ ਪੰਜਾਬ ਦੇ ਲੋਕ ਹੀ ਤੈਅ ਕਰ ਸਕਦੇ ਨੇ ਕਿ ਕੀ ਹੋ ਰਿਹਾ ਹੈ। ਪਰ ਪੰਜਾਬ ਦੇ ਵਿੱਚ ਦੇਖੋ, ਇੱਕ ਗੱਲ ਤਾਂ ਮੰਨਣੀ ਹੈਗੀ ਹੈ ਕਿ ਇਸ ਵੇਲੇ ਜਿਹੜੀ ਸਰਕਾਰ ਹੈ ਕਿ ਉਹ ਇਸ਼ਤਿਹਾਰਬਾਜ਼ੀ ਤਾਂ ਬਹੁਤ ਕਰਦੀ ਹੈ। ਹੁਣ ਜਿਵੇਂ ਕਿਹਾ ਗਿਆ ਕਿ 10 ਲੱਖ ਦਾ ਅਸੀਂ ਸਿਹਤ ਬੀਮਾ ਦੇਵਾਂਗੇ, ਬਹੁਤ ਚੰਗਾ ਲੱਗਦਾ ਸੁਣ ਕੇ ਕਿ ਹਰ ਪੰਜਾਬ ਦੇ ਨਾਗਰਿਕ ਨੂੰ 10 ਲੱਖ ਰੁਪਏ ਤੱਕ ਦਾ ਸਿਹਤ ਬੀਮਾ ਮਿਲੇਗਾ।
ਜੀ
ਕਿ ਵੈਸੇ ਤਾਂ ਇਹ ਪਰਿਵਾਰ ਦਾ ਹੈ ਕਿ ਸਾਰੇ ਪਰਿਵਾਰ ਦਾ ਹੋਏਗਾ, ਪਰ ਜਿਹਨੂੰ ਵੀ ਲੋੜ ਹੋਏਗੀ, ਕੋਈ ਕਿਉਂਕਿ ਇੱਕ ਦੋ ਜਣੇ ਹੀ ਬਿਮਾਰ ਹੋ ਸਕਦੇ ਨੇ, ਸਾਰਾ ਪਰਿਵਾਰ ਤਾਂ ਨਹੀਂ ਮੰਨਿਆ ਜਾ ਸਕਦਾ ਕਿ ਇੱਕ ਨੂੰ ਕਿਸੇ ਨੂੰ ਜ਼ਰੂਰਤ ਹੈਗੀ ਹੈ ਤਾਂ 10 ਲੱਖ ਤੱਕ ਦਾ, ਜਾਂ ਇੱਕ ਨੇ 2 ਲੱਖ ਦਾ ਲੈ ਲਿਆ, ਕਿਸੇ ਨੂੰ ਵੀ 3 ਲੱਖ, ਮਤਲਬ ਕਾਫੀ ਵੱਡੀ ਰਕਮ ਹੈ 10 ਲੱਖ, ਕਿਉਂਕਿ ਆਮ ਘਰਾਂ ਦੇ ਵਿੱਚ ਤੁਸੀਂ ਦੇਖੋ ਕਿ ਜੇ ਕੋਈ ਬਿਮਾਰੀ ਠਮਾਰੀ ਹੁੰਦੀ ਹੈ ਤਾਂ ਇੰਨੇ ਜ਼ਿਆਦਾ ਪੈਸੇ ਪੰਜਾਬ ਦੇ ਵਿੱਚ ਨਹੀਂ ਉਹਨੂੰ ਮੰਨਿਆ ਜਾਂਦਾ, ਕਿਉਂਕਿ ਛੋਟੇ ਆਪਰੇਸ਼ਨ ਹੁੰਦੇ ਨੇ, ਕੋਈ ਪੱਥਰੀ ਦਾ ਹੋ ਗਿਆ, ਕੋਈ ਪਿੱਤੇ ਦਾ ਹੋ ਗਿਆ, ਕੋਈ ਛੋਟੇ ਮੋਟੇ ਆਪਰੇਸ਼ਨ 10, 20, 40, 50 ਹਜ਼ਾਰ ਤੱਕ ਚੱਲਦੇ ਰਹਿੰਦੇ ਨੇ, ਤੇ ਉਹ ਇੱਕ ਚੰਗੀ ਸਹਾਇਤਾ। ਪਰ ਗੱਲ ਤਾਂ ਇਸ ਗੱਲ ਦੀ ਕਿ ਉਹ ਲਾਗੂ ਹੋਏਗਾ। ਇਸ ਤੋਂ ਪਹਿਲਾਂ ਇੱਕ ਆਯੁਸ਼ਮਾਨ ਯੋਜਨਾ ਚੱਲਦੀ ਹੈ ਸੈਂਟਰ ਸਰਕਾਰ ਦੀ 5 ਲੱਖ ਰੁਪਏ ਤੱਕ ਬੀਮੇ ਦੀ, ਪੰਜਾਬ ਦੀ ਵੀ ਸਿਹਤ ਦੀ ਚੱਲਦੀ ਹੈ, ਉਹ ਵੀ 5 ਲੱਖ ਤੱਕ ਦੀ ਹੈਗੀ ਹੈ। ਤੇ ਹੁਣ 5 ਨੂੰ ਇਹ 10 ਕਰਤਾ, ਤੇ ਕੁੱਲ ਇਹ ਵੀ ਕਿਹਾ ਗਿਆ ਕਿ ਸਾਰਿਆਂ ਨੂੰ ਕਰਾਂਗੇ, ਬਿਨਾਂ ਜਾਤ ਪਾਤ, ਬਿਨਾਂ ਧਰਮ, ਕੁਝ ਵੀ ਦੇਖੇ, ਬਿਨਾਂ ਇਨਕਮ ਦੇਖੇ ਸਾਰਿਆਂ ਨੂੰ ਕਰ ਦਾਂਗੇ। ਗੱਲ ਇੰਪਲੀਮੈਂਟ ਦੀ ਹੈ। ਹੁਣ ਇਹ ਕਿਹਾ ਗਿਆ ਕਿ 2 ਅਕਤੂਬਰ ਤੋਂ ਹਜੇ ਸ਼ੁਰੂ ਕਰਾਂਗੇ। 2 ਅਕਤੂਬਰ ਤੋਂ ਬਾਅਦ ਕਦੋਂ ਸ਼ੁਰੂ ਹੁੰਦਾ? ਇਸ਼ਤਿਹਾਰ ਪਹਿਲਾਂ ਹੀ ਲੱਗ ਗਏ ਨੇ ਕਿ ਪੰਜਾਬ ਦੇ ਹਰ ਨਾਗਰਿਕ ਨੂੰ 10 ਲੱਖ ਦਾ ਬੀਮਾ, ਸਿਹਤ ਬੀਮਾ।
ਗੱਲ ਇਹ ਹੈਗੀ ਹੈ ਕਿ ਜਿਵੇਂ 1-1 ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦੀ ਗੱਲ ਆ, ਉਹਦੇ ਇਸ਼ਤਿਹਾਰ ਤਾਂ ਬਹੁਤ ਬਹੁਤ ਦੇਰ ਤੋਂ ਲੱਗ ਜਾਂਦੇ ਨੇ, ਪਰ ਉਹ ਫੁੱਲਫਿਲ ਹੁੰਦੀਆਂ ਨੇ। ਆਨਲਾਈਨ ਰਜਿਸਟਰੀ ਦੀ ਗੱਲ ਹੋ ਜਾਂਦੀ, ਕੀ ਉਹ ਫੁੱਲਫਿਲ ਹੁੰਦੀਆਂ ਨੇ? 43 ਸੇਵਾਵਾਂ ਘਰ ਬੈਠੇ ਕਹਿ ਦਿੱਤਾ ਜਾਂਦਾ ਹੈ। ਗੱਲ ਇਸ ਗੱਲ ਦੀ ਹੈ। ਇਸੇ ਤਰ੍ਹਾਂ ਬੇਅਦਬੀ ਦਾ ਜੋ ਅੱਜ ਮਸਲਾ ਲੈ ਕੇ ਆਏ ਹੈਗੇ, ਐਕਟ ਲਿਆਂਦਾ ਹੈਗਾ, ਕੀ ਉਹ ਲਾਗੂ ਹੋਏਗਾ? ਜੇ ਇਹੀ ਚੀਜ਼ ਅੱਜ ਤੋਂ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਕੀਤੀ ਜਾਂਦੀ ਤਾਂ ਮੰਨਿਆ ਜਾਂਦਾ ਕਿ ਹਾਂ, ਵਾਕਈ ਹੀ ਇਹ ਗੱਲ ਜਿਹੜੀ ਸੁਹਿਰਦਤਾ ਵਾਲੀ ਗੱਲ ਹੈਗੀ ਹੈ, ਇਹ ਕਾਨੂੰਨ ਲੈ ਕੇ ਆਂਦਾ ਤੇ ਇਸ ਤੇ ਹੁਣ ਅੱਗੇ ਕੰਮ ਹੋਏਗਾ। ਜਦੋਂ ਤੱਕ ਇਸ ਤੇ ਕੋਈ ਕੰਮ ਹੋਣਾ, ਉਦੋਂ ਤੱਕ ਤਾਂ ਸਰਕਾਰ ਬਦਲ ਜਾਣੀ।
ਜੀ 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 ਸੋ ਆਪਾਂ ਕੱਲ ਨੂੰ ਥੋੜਾ ਜਿਹਾ ਐਕਸਟਰਾ ਟਾਈਮ ਰੱਖਾਂਗੇ ਪੰਜਾਬ ਦੀਆਂ ਖਬਰਾਂ ਦੇ ਲਈ। ਅੱਜ ਲਈ ਇੰਨਾ ਹੀ।